ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਤੁਸੀਂ 14 ਚੀਜ਼ਾਂ ਦੇ ਨਾਲ ਕਰਨਾ ਹੋਵੇਗਾ। 14 ਚੀਜ਼ਾਂ ਬਹੁਤ ਹੀ ਆਸਾਨ ਨੇ ਤੇ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰਦੇ ਹੋ ਆਪਣੇ ਬੱਚਿਆਂ ਦੇ ਵਿਆਹ ਦੇ ਲਈ, ਤਾਂ ਸੱਚ ਕਰਕੇ ਮੰਨਿਓ ਕਿ ਇਸ ਉਪਾਅ ਦਾ ਤੁਹਾਨੂੰ ਲਾਭ ਜ਼ਰੂਰ ਹੋਵੇਗਾ। ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਪ੍ਰੋਬਲਮ ਦੂਰ ਹੋ ਜਾਣਗੀਆਂ ਤੇ ਜਿਵੇਂ ਦਾ ਉਹ ਰਿਸ਼ਤਾ ਚਾਹੁੰਦੇ ਹਨ ਉਸੇ ਤਰ੍ਹਾਂ ਦਾ ਉਹਨਾਂ ਨੂੰ ਰਿਸ਼ਤਾ ਮਿਲੇਗਾ। ਜਿਹੜੀਆਂ ਵੀ ਇਸ ਉਪਾਅ ਦੇ ਲਈ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਚੀਜ਼ਾਂ ਦੱਸਣ ਜਾ ਰਹੇ ਹਾਂ, ਇਹ ਚੀਜ਼ਾਂ ਜੋ ਇਹ ਵਿਸ਼ਵਾਸ ਕਰਕੇ ਤੁਹਾਨੂੰ ਆਪਣੇ ਘਰ ਦੇ ਵਿੱਚ ਹੀ ਮਿਲ ਜਾਣਗੀਆਂ, ਖਾਸ ਕਰਕੇ ਬੱਚਿਆਂ ਦੇ ਵਿਆਹ ਦੇ ਉਪਾਅ ਦੇ ਲਈ। ਜਿਹੜੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਦੇ ਵਿੱਚ ਦੇਰੀ ਹੁੰਦੀ ਹੈ ਜਾਂ ਫਿਰ ਜਿਸ ਤਰ੍ਹਾਂ ਦਾ ਰਿਸ਼ਤਾ ਚਾਹੁੰਦੇ ਹਨ ਉਸੇ ਤਰ੍ਹਾਂ ਦਾ ਰਿਸ਼ਤਾ ਨਹੀਂ ਮਿਲ ਰਿਹਾ, ਤਾਂ ਮਾਤਾ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਇਸ ਉਪਾਅ ਨੂੰ ਜ਼ਰੂਰ ਕਰਨ। ਇਸ ਤੋਂ ਇਲਾਵਾ ਜੇਕਰ ਤੁਹਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ ਗੁਰੂ ਦੋਸ਼ ਜਿਹੜਾ ਚੱਲ ਰਿਹਾ ਹੈ ਉਹ ਸਮਾਪਤ ਹੋ ਜਾਵੇਗਾ ਤੇ ਜਿਹੜਾ ਗੁਰੂ ਗ੍ਰਹਿ ਜਿਹੜਾ ਉਹ ਸਟਰੋਂਗ ਹੋ ਜਾਵੇਗਾ, ਜਿਸ ਕਰਕੇ ਸਾਰੀਆਂ ਪ੍ਰੋਬਲਮ ਜਿਹੜੀਆਂ ਦੂਰ ਹੋਣਗੀਆਂ। ਇਸ ਤੋਂ ਇਲਾਵਾ ਕਈ ਵਾਰ ਕੀ ਹੁੰਦਾ ਹੈ ਕਿ ਸਾਨੂੰ ਲੱਗਦਾ ਹੈ ਕਿ ਬਿਨਾਂ ਕਿਸੇ ਵਜ੍ਹਾ ਤੇ ਸਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕੋਈ ਨਾ ਕੋਈ ਮੁਸ਼ਕਲ ਆਉਂਦੀ ਹੈ, ਤਾਂ ਅੱਜ ਦਾ ਜਿਹੜਾ ਉਪਾਅ ਹੈ ਇਸ ਨੂੰ ਤੁਸੀਂ ਬਿਲਕੁਲ ਵੀ ਸਕਿਪ ਨਾ ਕਰਨਾ, ਇਸ ਉਪਾਅ ਨੂੰ ਜ਼ਰੂਰ ਕਰਿਓ ਤੇ ਇਸੇ ਹੀ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਇਸ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਸੰਜੋਗ ਬਣਨ ਜਾ ਰਿਹਾ ਹੈ। ਇਹ ਉਪਾਅ ਤੁਹਾਡੇ ਘਰ ਦੇ ਵਿੱਚ ਤਾਂ ਜਿਹੜੀਆਂ ਪ੍ਰੋਬਲਮ ਨੇ ਉਹ ਦੂਰ ਕਰੇਗਾ ਤੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀਆਂ ਹਨ, ਉਹ ਤੁਰੰਤ ਹੀ ਦੂਰ ਹੋ ਜਾਣਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਉਪਾਅ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਅਸੀਂ ਕਿਵੇਂ ਤੇ ਕਿਹੜੇ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕੌਣ-ਕੌਣ ਕਰ ਸਕਦਾ ਹੈ। ਇਸ ਉਪਾਅ ਨੂੰ ਕੋਈ ਵੀ ਕਰ ਸਕਦਾ ਹੈ, ਭੈਣ ਭਰਾ, ਮਾਤਾ ਪਿਤਾ ਅਤੇ ਬੱਚਿਆਂ ਦੇ ਲਈ ਇਸ ਉਪਾਅ ਨੂੰ ਕਰ ਸਕਦੇ ਹਨ।
ਜੇਕਰ ਮਾਤਾ ਇਸ ਉਪਾਅ ਨੂੰ ਕਿਸੇ ਵਜ੍ਹਾ ਪ੍ਰੋਬਲਮ ਦੇ ਕਰਕੇ ਨਹੀਂ ਕਰ ਸਕਦੀ, ਤਾਂ ਬੱਚੇ ਖੁਦ ਵੀ ਆਪਣੇ ਵਿਆਹ ਦੇ ਲਈ ਆ ਰਹੀ ਪ੍ਰੋਬਲਮ ਨੂੰ ਦੂਰ ਕਰਨ ਦੇ ਲਈ ਇਹ ਉਪਾਅ ਕਰ ਸਕਦੇ ਹਨ। ਇਹ ਬਹੁਤ ਹੀ ਆਸਾਨ ਜਿਹਾ ਉਪਾਅ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਦੀਵਾ ਤਿਆਰ ਕਰਨਾ ਹੈ। ਮਿੱਟੀ ਦਾ ਦੀਵਾ ਤੁਸੀਂ ਲੈ ਸਕਦੇ ਹੋ ਤੇ ਉਹ ਦੀਵੇ ਨੂੰ ਤਿਆਰ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਮੰਦਰ ਬਣਿਆ ਭਗਵਾਨ ਜੀ ਦਾ ਜਾਂ ਕੋਈ ਵੀ ਤਸਵੀਰ ਜਿਸ ਧਰਮ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦੇ ਸਾਹਮਣੇ ਤੁਸੀਂ ਇਸ ਦੀਵੇ ਨੂੰ ਪ੍ਰਚਲਿਤ ਕਰਨਾ ਹੈ। ਤੇ ਜਿਹੜਾ ਤੁਸੀਂ ਇਹ ਦੀਵਾ ਤਿਆਰ ਕਰਨਾ ਹੈ, ਇਹ ਤੁਸੀਂ ਸਿੰਪਲ ਸਧਾਰਨ ਦੀਵਾ ਤਿਆਰ ਨਹੀਂ ਕਰਨਾ। ਜਿਵੇਂ ਕਿ ਆਪਾਂ ਇੱਕ ਰੂੰ ਦੀ ਬੱਤੀ ਵੱਟਦੇ ਹਾਂ, ਉਸ ਦੇ ਵਿੱਚ ਇੱਕ ਜਿਹੜਾ ਮੌਲੀ ਦਾ ਧਾਗਾ ਹੁੰਦਾ, ਉਸ ਬੱਤੀ ਦੇ ਵਿੱਚ ਮੌਲੀ ਦਾ ਧਾਗਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬੱਤੀ ਬਣਾਉਂਦੇ ਸਮੇਂ ਥੋੜ੍ਹੀ ਜਿਹੀ ਰੂੰ ਲੈ ਕੇ ਉਸ ਦੇ ਵਿੱਚ ਤੁਸੀਂ ਮੌਲੀ ਵਾਲਾ ਲਾਲ ਧਾਗਾ ਰੱਖ ਕੇ ਫਿਰ ਉਸ ਦੀ ਤੁਸੀਂ ਬੱਤੀ ਬਣਾ ਸਕਦੇ ਹੋ। ਉਹ ਬੱਤੀ ਤਿਆਰ ਕਰਕੇ ਫਿਰ ਤੁਸੀਂ ਦੀਵਾ ਤਿਆਰ ਕਰਨਾ ਤੇ ਭਗਵਾਨ ਦੇ ਸਾਹਮਣੇ ਉਸ ਦੀਵੇ ਨੂੰ ਤੁਸੀਂ ਜਗਾ ਦੇਣਾ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਤਿੰਨ ਤਰੀਕੇ ਦੱਸਾਂਗੇ। ਜਾਂ ਤਾਂ ਤੁਸੀਂ 14 ਚੀਜ਼ਾਂ ਲੈਣੀਆਂ ਹਨ, ਜਾਂ 14 ਚੀਜ਼ਾਂ ਵਾਲੀ ਕੋਈ ਚੀਜ਼, ਜਾਂ ਫਿਰ ਇੱਕ ਚੀਜ਼ ਨੂੰ 14 ਤੁਸੀਂ ਗਿਣਤੀ ਦੇ ਵਿੱਚ ਲੈ ਸਕਦੇ ਹੋ। ਇਹਨਾਂ ਤਿੰਨਾਂ ਦੇ ਵਿੱਚੋਂ ਤੁਹਾਨੂੰ ਜੋ ਵੀ ਸਹੀ ਲੱਗੇ, ਤੁਸੀਂ ਉਸ ਮੁਤਾਬਕ ਇਸ ਉਪਾਅ ਨੂੰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਪੀਲਾ ਧਾਗਾ ਲੈਣਾ। ਜੇਕਰ ਤੁਹਾਡੇ ਘਰ ਦੇ ਵਿੱਚ ਪੀਲਾ ਧਾਗਾ ਨਹੀਂ ਹੈ ਤਾਂ ਤੁਸੀਂ ਕਿਸੇ ਵੀ ਰੰਗ ਦਾ ਧਾਗਾ ਲੈ ਸਕਦੇ ਹੋ। ਸਿਰਫ ਨੀਲੇ ਤੇ ਕਾਲੇ ਰੰਗ ਨੂੰ ਛੱਡ ਕੇ ਕੋਈ ਵੀ ਧਾਗਾ ਲੈ ਕੇ ਤੁਸੀਂ, ਜੇਕਰ ਤਾਂ ਪੀਲਾ ਧਾਗਾ ਹੈ ਤਾਂ ਉਸ ਦੀਆਂ ਤੁਸੀਂ 14 ਗੰਢਾਂ ਲਗਾ ਲੈਣੀਆਂ ਹਨ। ਜੇਕਰ ਪੀਲਾ ਧਾਗਾ ਨਹੀਂ ਹੈ ਤਾਂ ਹੋਰ ਕਿਸੇ ਕਲਰ ਦਾ ਧਾਗਾ ਹੈ ਤਾਂ ਹਲਦੀ ਦਾ ਇੱਕ ਗਾੜ੍ਹਾ ਜਿਹਾ ਪੇਸਟ ਤਿਆਰ ਕਰਕੇ ਉਸ ਦੇ ਵਿੱਚ ਤੁਸੀਂ ਡਿਪ ਕਰਕੇ ਤੁਸੀਂ ਪੀਲਾ ਕਲਰ ਕਰ ਸਕਦੇ ਹੋ। ਇਸ ਤਰੀਕੇ ਨਾਲ ਉਹ ਧਾਗੇ ਨੂੰ ਤੁਸੀਂ ਹੱਥ ਦੇ ਵਿੱਚ ਲੈ ਕੇ ਭਗਵਾਨ ਦੇ ਸਾਹਮਣੇ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਪ੍ਰਾਰਥਨਾ ਕਰਨੀ ਹੈ। ਜੋ ਵੀ ਪ੍ਰੋਬਲਮ ਆ ਰਹੀ ਹੈ, ਤੁਸੀਂ ਆਪਣੇ ਮਨ ਦੇ ਵਿੱਚ ਬੋਲਦੇ ਹੋਏ ਪ੍ਰਾਰਥਨਾ ਕਰਨੀ ਹੈ। ਜੇਕਰ ਬੱਚੇ ਕਰ ਰਹੇ ਹਨ ਤੇ ਬੱਚੇ ਆਪਣੇ ਵਿਆਹ ਸ਼ਾਦੀ ਦੀ ਜੋ ਵੀ ਮਨ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਚੱਲ ਰਹੀ ਹੈ, ਜੋ ਵੀ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਬੋਲਦੇ ਹੋਏ ਆਪਣੀ ਪ੍ਰਾਰਥਨਾ ਕਰ ਸਕਦੇ ਹਨ। ਇਸ ਤਰੀਕੇ ਦੇ ਨਾਲ ਇਹ ਸਭ ਜੋ ਪ੍ਰੋਬਲਮ ਨੇ ਸਾਡੀਆਂ ਆ ਰਹੀਆਂ ਨੇ, ਇਹ ਦੂਰ ਹੋ ਜਾਣਗੀਆਂ। ਇਸ ਤਰ੍ਹਾਂ ਬੋਲਦੇ ਹੋਏ ਭਗਵਾਨ ਵਿਸ਼ਨੂੰ ਜੀ ਨੂੰ ਇਹ ਧਾਗਾ ਤੁਸੀਂ ਅਰਪਿਤ ਕਰ ਦੇਣਾ ਹੈ। ਥੋੜ੍ਹੇ ਸਮੇਂ ਦੇ ਲਈ ਉਸ ਧਾਗੇ ਨੂੰ ਉੱਥੇ ਪਿਆ ਰਹਿਣ ਦੇਣਾ ਤੇ ਕੁਝ ਸਮੇਂ ਦੇ ਬਾਅਦ ਦੇ ਵਿੱਚ ਤੁਸੀਂ ਲੈਣੀ ਇੱਕ ਹਲਦੀ ਦੀ ਗੰਢ ਤੇ ਇੱਕ ਹਲਦੀ ਦੀ ਗੰਢ ਦੇ ਉੱਪਰ ਇਸ ਧਾਗੇ ਨੂੰ ਬੰਨ੍ਹ ਕੇ ਤੇ ਉਹ ਧਾਗਾ ਜਿਹੜਾ ਤੁਸੀਂ ਆਪਣੇ ਬੱਚਿਆਂ ਦੇ ਹੱਥ ਬਾਂਹ ਦੇ ਉੱਪਰ ਤੁਸੀਂ ਬੰਨ੍ਹ ਦੇਣਾ ਹੈ।
ਤੇ ਜੇਕਰ ਤੁਹਾਡਾ ਬੱਚਾ ਹਲਦੀ ਦੀ ਗੰਢ ਜਿਹੜੀ ਤੁਸੀਂ ਧਾਗੇ ਦੇ ਨਾਲ ਬੰਨ੍ਹੀ ਉਹ ਨਹੀਂ ਬਣਵਾਉਣਾ ਚਾਹੁੰਦਾ ਤੇ ਆਪਣੇ ਹੱਥ ਤੇ ਕਿਸੇ ਪ੍ਰੋਬਲਮ ਦੇ ਕਰਕੇ, ਤਾਂ ਤੁਸੀਂ ਸਿੰਪਲ 14 ਗੰਢਾਂ ਵਾਲਾ ਉਹ ਪੀਲਾ ਧਾਗਾ ਹੀ ਆਪਣੇ ਬੱਚੇ ਦੀ ਬਾਂਹ 'ਤੇ ਤੁਸੀਂ ਬੰਨ੍ਹ ਸਕਦੇ ਹੋ। ਜੇਕਰ ਤੁਹਾਡਾ ਬੱਚਾ ਇਹ ਧਾਗਾ ਬਣਵਾ ਰਿਹਾ ਹੈ ਤਾਂ ਇਹ ਉਪਾਅ ਤੁਸੀਂ ਇਸ ਤਰੀਕੇ ਨਾਲ ਕਰਨਾ। ਜੇਕਰ ਤੁਹਾਡਾ ਬੱਚਾ ਇਸ ਧਾਗੇ ਨੂੰ ਨਹੀਂ ਬਣਵਾਉਣਾ ਚਾਹੁੰਦਾ ਤਾਂ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਲੈਣਾ ਇੱਕ ਪੀਲੇ ਰੰਗ ਦਾ ਲੱਡੂ ਤੇ 14 ਲੌਂਗ ਲੈਣੇ ਹਨ, ਜਿਹੜੇ ਬਿਲਕੁਲ ਸਾਫ਼ ਸੁਥਰੇ ਫੁੱਲ ਵਾਲੇ ਹੋਣੇ ਚਾਹੀਦੇ ਹਨ। ਉਸ ਲੱਡੂ ਦੇ ਉੱਪਰ ਤੁਸੀਂ 14 ਲੌਂਗ ਨੇ ਜਿਹੜੇ ਉਹ ਲਗਾ ਦੇਣੇ ਹਨ ਤੇ ਉਹ ਲੌਂਗ ਲਗਾਉਣ ਤੋਂ ਬਾਅਦ ਉਸ ਲੱਡੂ ਨੂੰ ਆਪਣੇ ਹੱਥ ਵਿੱਚ ਲੈ ਕੇ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਤੁਸੀਂ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਇਸ ਤਰੀਕੇ ਨਾਲ ਕਰਨੀ ਹੈ ਕਿ 14 ਲੌਂਗਾਂ ਦੇ ਮਾਲਕ ਭਗਵਾਨ ਵਿਸ਼ਨੂੰ ਅੱਗੇ ਇਸ ਲੱਡੂ ਨੂੰ ਕਿਸੇ ਬਰਤਨ ਦੇ ਵਿੱਚ ਤੁਸੀਂ ਪਾ ਕੇ ਰੱਖ ਦੇਣਾ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਬੋਲਣਾ ਇੱਕ ਮੰਤਰ। ਮੰਤਰ ਬੋਲਣਾ ਹੈ ਜੀ, ਓਮ ਨਮੋ ਭਗਵਤੇ ਵਾਸੁਦੇਵੇ ਨਮੇ। ਇਹ ਬੋਲਣ ਤੋਂ ਬਾਅਦ ਦੇ ਵਿੱਚ ਅਗਰ ਤੁਹਾਡੇ ਬੱਚੇ ਘਰ ਦੇ ਵਿੱਚ ਨੇ ਤਾਂ ਇਸ ਲੱਡੂ ਨੂੰ ਤੁਸੀਂ ਚੁੱਕਣਾ ਤੇ ਆਪਣੇ ਬੱਚਿਆਂ ਦੇ ਸਿਰ ਤੋਂ ਸਿੱਧਾ 7 ਵਾਰ ਤੁਸੀਂ ਵਾਰ ਦੇਣਾ। ਸਿਰ ਤੋਂ ਵਾਰਨ ਤੋਂ ਬਾਅਦ ਦੇ ਵਿੱਚ ਆਪਣੇ ਘਰ ਤੋਂ ਬਾਹਰ ਜੇਕਰ ਤੁਹਾਨੂੰ ਪਿੱਪਲ ਦਾ ਦਰਖਤ ਦਿਖਾਈ ਦਿੰਦਾ ਹੈ ਤਾਂ ਉੱਥੇ ਤੁਸੀਂ ਇਸ ਲੱਡੂ ਨੂੰ ਰੱਖ ਕੇ ਆ ਸਕਦੇ ਹੋ। ਤੇ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਸਾਫ਼ ਪਾਣੀ ਵਾਲਾ ਨਦੀ, ਨਹਿਰ, ਤਾਂ ਉਸ ਪਾਣੀ ਦੇ ਵਿੱਚ ਵੀ ਤੁਸੀਂ ਇਸ ਨੂੰ ਜਲ ਪ੍ਰਵਾਹ ਕਰ ਸਕਦੇ ਹੋ। ਤੇ ਜੇਕਰ ਇਹ ਦੋਨੋਂ ਚੀਜ਼ਾਂ ਹੀ ਤੁਹਾਡੇ ਘਰ ਦੇ ਆਸ-ਪਾਸ ਨਹੀਂ ਹਨ ਤਾਂ ਕੋਈ ਸੁੰਨਸਾਨ ਜਗ੍ਹਾ 'ਤੇ, ਉਸ ਜਗ੍ਹਾ 'ਤੇ ਤੁਸੀਂ ਇਸ ਲੱਡੂ ਨੂੰ ਰੱਖ ਦੇਣਾ। ਬਹੁਤ ਹੀ ਚਮਤਕਾਰੀ ਉਪਾਅ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤੇ ਤੁਰੰਤ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣੇਗਾ। ਇਹ ਉਪਾਅ ਉਹਨਾਂ ਦੇ ਵਿਆਹ ਦੇ ਵਿੱਚ ਆ ਰਹੇ ਜੋ ਵੀ ਦੋਸ਼ ਨੇ ਉਹ ਦੂਰ ਹੋ ਜਾਣਗੇ। ਜੇਕਰ ਦੂਸਰਾ ਉਪਾਅ ਤੁਸੀਂ ਨਹੀਂ ਕਰ ਸਕਦੇ ਤਾਂ ਤੁਸੀਂ ਕੀ ਕਰਨਾ ਕਿ ਇੱਕ ਮਾਤਾ ਨੂੰ ਕਰਨਾ ਚਾਹੀਦਾ ਹੈ ਜਿਨ੍ਹਾਂ ਦੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਲੈਣੇ ਹਨ 14 ਲੌਂਗ। ਇੱਕ ਲੈਣੀ ਹੈ ਤੁਸੀਂ ਕਪੂਰ ਦੀ ਟਿੱਕੀ ਤੇ ਭਗਵਾਨ ਜੀ ਦੇ ਸਾਹਮਣੇ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਬੋਲਣੀ ਹੈ, ਜਿਹੜੀਆਂ ਉਹ ਦੂਰ ਹੋ ਜਾਣ। ਇਹ ਪ੍ਰਾਰਥਨਾ ਕਰਦੇ ਹੋਏ ਕਹਿਣਾ ਹੈ ਕਿ ਭਾਵ ਕਹਿਣ ਤੋਂ ਭਾਵ ਕਿ ਵਿਆਹ ਦੇ ਵਿੱਚ ਜੋ ਵੀ ਸਮੱਸਿਆ ਆ ਰਹੀ ਹੈ ਉਹ ਦੂਰ ਹੋ ਜਾਵੇ, ਇਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ। ਜਿਹੜੇ 14 ਲੌਂਗ ਨੇ ਤੇ ਉਹ ਤੁਸੀਂ ਕਿਸੇ ਵੀ ਮਿੱਟੀ ਦੇ ਬਰਤਨ ਜਾਂ ਫਿਰ ਕਿਸੇ ਵੀ ਧਾਤੂ ਦਾ ਬਰਤਨ ਲੈ ਕੇ ਇੱਕ ਕਪੂਰ ਦੀ ਟਿੱਕੀ ਜਿਹੜੀ ਤੁਸੀਂ ਲਈ, ਉਸ ਦੇ ਸਹਾਰੇ ਇਸ 14 ਲੌਂਗ ਨੂੰ ਤੁਸੀਂ ਜਲਾ ਦੇਣਾ ਹੈ। ਸੋ ਇਸ ਤਰੀਕੇ ਦੇ ਨਾਲ ਜਲਾਉਣ ਤੋਂ ਬਾਅਦ ਜਿਹੜੇ ਵੀ ਬਰਤਨ ਦੇ ਵਿੱਚ ਤੁਸੀਂ ਇਸ ਨੂੰ ਜਲਾ ਰਹੇ ਹੋ, ਚਲਾਉਣ ਤੋਂ ਬਾਅਦ ਜਿਹੜਾ ਧੂੰਆਂ ਹੋਵੇਗਾ ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪੂਰੀ ਤਰ੍ਹਾਂ ਜਗਾ ਕੇ ਇੱਕ ਚੱਕਰ ਲਗਾ ਦੇਣਾ। ਪੂਰੇ ਘਰ ਦੇ ਵਿੱਚ ਇਸ ਨੂੰ ਤੁਸੀਂ ਲੈ ਕੇ ਇੱਕ ਗੇੜਾ ਲਗਾਉਣਾ, ਘੁਮਾ ਦੇਣਾ। ਚਲਾਉਣ ਤੋਂ ਬਾਅਦ ਦੇ ਵਿੱਚ ਇਹਦੀ ਜਿਹੜੀ ਰਾਖ ਬਣ ਜਾਵੇਗੀ, ਇਸ ਰਾਖ ਨੂੰ ਤੁਸੀਂ ਲੈ ਕੇ ਆਪਣੇ ਬੱਚਿਆਂ ਦੇ ਸਿਰ ਦੇ ਉੱਪਰ ਦੀ ਐਂਟੀ ਕਲੋਕ ਵਾਈਜ਼ 7 ਵਾਰ ਤੁਸੀਂ ਇਸ ਰਾਖ ਨੂੰ ਵਾਰ ਲੈਣਾ। ਘੁਮਾਉਣ ਤੋਂ ਬਾਅਦ ਇਸ ਰਾਖ ਨੂੰ ਤੁਸੀਂ ਆਪਣੇ ਘਰ ਦੇ ਬਾਹਰ ਕਿਤੇ ਵੀ, ਜਿੱਥੇ ਵੀ ਤੁਹਾਨੂੰ ਠੀਕ ਲੱਗੇ, ਉੱਥੇ ਤੁਸੀਂ ਸੁੱਟ ਦੇਣਾ ਹੈ। ਤੇ ਜਿਹੜੇ ਵੀ ਤੁਸੀਂ ਬਰਤਨ ਜਾਂ ਦੀਵੇ ਦੇ ਵਿੱਚ ਇਹਨਾਂ ਨੂੰ ਜਲਾਇਆ ਹੋਵੇਗਾ, ਉਸ ਨੂੰ ਤੁਸੀਂ ਘਰ ਦੇ ਵਿੱਚ ਬਿਲਕੁਲ ਵੀ ਨਹੀਂ ਰੱਖਣਾ। ਇਸ ਰਾਖ ਦੇ ਨਾਲ ਤੁਸੀਂ ਉਸ ਨੂੰ ਵੀ ਬਾਹਰ ਸੁੱਟ ਕੇ ਆਉਣਾ ਹੈ ਤੇ ਆਪਣੇ ਘਰ ਦੇ ਵਿੱਚ ਨਹੀਂ ਰੱਖਣਾ। ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਓ ਕਿ ਇਸ ਦੀਵੇ ਦੇ ਵਿੱਚ ਹੀ ਜਲਾ ਦਿਓ। ਤੇ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਰਹਿ ਰਹੇ ਤਾਂ ਬੱਚਿਆਂ ਦੇ ਸਿਰ ਤੋਂ ਵਾਰਨ ਵਾਲਾ ਜਿਹੜਾ ਕੰਮ ਹੈ ਉਹ ਤੁਸੀਂ ਆਪਣੇ ਬੱਚਿਆਂ ਦੀ ਜਿਹੜੇ ਘਰ ਦੇ ਵਿੱਚ ਕੋਈ ਫੋਟੋ ਤਸਵੀਰ ਪਈ ਹੋਵੇਗੀ, ਤੁਸੀਂ ਉਸ ਦੇ ਉੱਪਰੋਂ ਹੀ ਵਾਰ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਜਿਹੜਾ ਇਹ ਲੌਂਗ ਵਾਲਾ ਉਪਾਅ ਹੈ, ਇਹ ਬਹੁਤ ਹੀ ਜ਼ਿਆਦਾ ਕਾਰਗਰ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀ ਜੋ ਵਿਘਨ ਬਾਧਾ ਹੋਵੇਗੀ, ਉਹ ਤੁਰੰਤ ਹੀ ਦੂਰ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ ਤੇ ਛੋਟੇ ਜਿਹੇ ਉਪਾਅ ਤੇ ਜਾਣਕਾਰੀ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਹਨ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।